ਦਲ ਵੱਲੋਂ ਅਤੇ ਕਿਸਾਨਾਂ ਵੱਲੋਂ ਜਿਹੜਾ ਰੋਡ ਜਾਮ ਕੀਤਾ ਗਿਆ ਔਰ ਦੀਨਾਨਗਰ ਦਾ ਜਿਹੜਾ ਰੋਡ ਹੈ, ਹਾਈਵੇ ਜਾਮ ਕਰ ਦਿੱਤਾ ਗਿਆ। ਦੱਸਦੇ ਆ ਕਿ ਐਸਡੀਐਮ ਸਾਹਿਬ ਨੇ ਇਹਨਾਂ ਦਾ ਮੰਗ ਪੱਤਰ ਜਿਹੜਾ ਉਹ ਨਹੀਂ ਲਿਆ ਸੀਗਾ ਔਰ ਮੰਗ ਪੱਤਰ ਨਾ ਲੈਣ ਦੇ ਚੱਕਰ ਵਿੱਚ ਐਸਡੀਐਮ ਸਾਹਿਬ ਨੇ ਇਹ ਮੰਗ ਪੱਤਰ ਨਹੀਂ ਲਿਆ ਤਾਂ ਇਹਨਾਂ ਲੋਕਾਂ ਨੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਔਰ ਰੋਡ ਜਾਮ ਕਰ ਦਿੱਤਾ। ਆਰਮੀ ਦੀਆਂ ਗੱਡੀਆਂ ਜਿਹੜੀਆਂ ਉਹ ਵੀ ਵਿੱਚ ਰੁਕ ਗਈਆਂ ਨੇ, ਬੱਸਾਂ ਰੁਕ ਗਈਆਂ ਨੇ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵੇਖਦੇ ਆ ਕਿ ਧਰਨਾ ਜਿਹੜਾ ਕਿੰਨਾ ਸਮੇਂ ਤੱਕ ਰਹਿੰਦਾ। ਐਸਡੀਐਮ ਸਾਹਿਬ ਇੱਥੇ ਆਉਂਦੇ ਆ ਜਾਂ ਨਹੀਂ ਆਉਂਦੇ। ਉਹਨਾਂ ਦੀਆਂ ਮੰਗਾਂ ਸੀ ਕਿ ਜੇ ਸਾਡੀਆਂ ਮੰਗਾਂ ਵਾਸਤੇ ਸਾਡੇ ਕੋਲ ਮੰਗ ਪੱਤਰ ਨਹੀਂ ਲਿਆ ਜਾਂਦਾ ਤਾਂ ਅਸੀਂ ਰੋਡ ਜਾਮ ਕਰਾਂਗੇ। ਇਹਨਾਂ ਨੇ ਪਹਿਲੇ ਰੋਸ ਪ੍ਰਦਰਸ਼ਨ ਜਿਹੜਾ ਹੈ ਐਸਡੀਐਮ ਸਾਹਿਬ ਦੇ ਦਫ਼ਤਰ ਸਾਹਮਣੇ ਕੀਤਾ ਸੀਗਾ ਔਰ ਹੁਣ ਕਿਸਾਨ ਅਤੇ ਅਕਾਲੀ ਦਲ ਦੇ ਜੁਝਾਰੂ ਵਰਕਰ ਇੱਥੇ ਬਹਿ ਗਏ ਨੇ ਔਰ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਇੱਥੇ ਰੋਸ ਕੀਤਾ ਜਾ ਰਿਹਾ ਔਰ ਰੋਡ ਜਾਮ ਕਰ ਦਿੱਤਾ। ਗੱਡੀਆਂ ਜਿਹੜੀਆਂ ਲਗਾਤਾਰ ਰੋਡ ਜਾਮ ਹੋ ਗਿਆ। ਕਿੰਨਾ ਸਮਾਂ ਇਹ ਧਰਨਾ ਜਿਹੜਾ ਰਹੇਗਾ, ਇਸ ਦੇ ਬਾਰੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਔਰ ਇਹ ਤਸਵੀਰਾਂ ਤੁਸੀਂ ਲਾਈਵ ਵੇਖ ਸਕਦੇ ਹੋ ਕਿ ਦੀਨਾਨਗਰ ਦਾ ਨੈਸ਼ਨਲ ਹਾਈਵੇ ਜਿਹੜਾ ਉਹ ਜਾਮ ਕਰ ਦਿੱਤਾ ਗਿਆ। ਔਰ ਦੂਸਰੀ ਤਰਫ ਤੁਹਾਨੂੰ ਦੱਸ ਦਈਏ ਕਿ ਬੱਸਾਂ 'ਚ ਬੈਠੀਆਂ ਸਵਾਰੀਆਂ ਜਿਹੜੀਆਂ, ਕਿਤੇ ਨਾ ਕਿਤੇ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਹੈ ਤੁਹਾਡੇ ਸਾਹਮਣੇ ਆ ਰਹੀ ਹੈ ਕਿ ਲੋਕਾਂ ਦੀ ਪਰੇਸ਼ਾਨੀ ਜਿਹੜੀ ਹੈ ਉਹ ਧਰਨਾ ਬਣ ਗਿਆ। ਲੋਕ ਲਗਾਤਾਰ ਪਰੇਸ਼ਾਨੀਆਂ ਕੱਟਦੇ ਆਏ ਨੇ। ਔਰ ਇੱਕ ਤਰਫ ਗੁਰਦਾਸਪੁਰ ਵਾਲਾ ਧਰਨਿਆਂ ਵਾਲਾ ਚੌਂਕ ਤੇ ਦੂਸਰੇ ਤਰਫ ਦੀਨਾਨਗਰ ਹਾਈਵੇ ਵਾਲਾ, ਇਹ ਵੀ ਧਰਨਿਆਂ ਦਾ ਚੌਂਕ ਬਣਨ ਜਾ ਰਿਹਾ ਔਰ ਲਗਾਤਾਰ ਇੱਥੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ। ਔਰ ਕਿਸਾਨ ਆਗੂ ਅਤੇ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਵੱਲੋਂ ਆਹ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਲਗਾਤਾਰ ਰੋਡ ਜਾਮ ਕੀਤਾ ਗਿਆ। ਆਰਮੀ ਦੀਆਂ ਗੱਡੀਆਂ, ਰੋਡਵੇਜ਼ ਦੀਆਂ ਬੱਸਾਂ, ਸਾਰਾ ਕੁਝ ਇੱਥੇ ਰੋਕ ਦਿੱਤਾ ਗਿਆ। ਹਾਂਜੀ, ਹਾਂਜੀ ਮਹਾਰਾਜ, ਕੀ ਮਾਮਲਾ ਕੀ ਹੋ ਗਿਆ?
ਦੇਖੋ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਮੰਗ ਪੱਤਰ ਜਿਹੜਾ ਸੀ ਉਹ ਐਸਡੀਐਮ ਸਾਹਿਬ ਨੂੰ ਦੇਣ ਵਾਸਤੇ ਸਾਡੀ ਪਾਰਟੀ ਜਿਹੜੀ ਉਹ ਇਕੱਠੀ ਹੋਈ ਆ। ਪੂਰੇ ਪੰਜਾਬ ਦੇ ਵਿੱਚ ਹਲਕਾ ਇੰਚਾਰਜ ਦੇ ਥਰੂ ਅਸੀਂ ਆਪਣੇ ਜਿਹੜਾ ਮੈਮੋਰੰਡਮ ਜਿਹੜਾ ਹੈ ਉਹ ਸਰਕਾਰ ਨੂੰ ਦੇ ਰਹੇ ਹਾਂ। ਡੀਏਪੀ ਖਾਦ ਦੀ ਕਮੀ ਤੇ ਜਿਹੜਾ ਕਿਸਾਨਾਂ ਦਾ ਝੋਨਾ ਜਿਹੜਾ ਮੰਡੀ ਚੋਂ ਚੁੱਕਿਆ ਨਹੀਂ ਜਾ ਰਿਹਾ, ਝੋਨੇ ਨੂੰ ਕੱਟ ਲੱਗ ਰਿਹਾ ਔਰ ਮੋਇਸਚਰ ਦੇ ਵੀ ਜਿਹੜੇ ਪੈਸੇ ਆ ਉਹ ਨਜਾਇਜ਼ ਕੱਟੇ ਜਾ ਰਹੇ ਆ। ਉਸ ਸੰਬੰਧ ਵਿੱਚ ਅਸੀਂ ਅੱਜ ਦੀਨਾਨਗਰ ਐਸਡੀਐਮ ਆਫਿਸ ਵਿੱਚ ਆਏ ਸੀ ਉਹਨਾਂ ਨੂੰ ਮੈਮੋਰੰਡਮ ਦੇਣ ਵਾਸਤੇ ਤੇ ਸਾਰੀ ਸੰਗਤ ਜਿਹੜੀ ਆ ਬਾਹਰ ਬੈਠੀ ਸੀ।
ਤੁਹਾਡੇ ਕੋਲ ਨਹੀਂ ਲਿਆ ਮੰਗ ਪੱਤਰ ਉਹਨਾਂ?
ਸਾਡੇ ਕੋਲ ਮੰਗ ਪੱਤਰ ਜਿਹੜਾ ਨਹੀਂ ਲਿਆ ਉਹਨਾਂ ਨੇ। 5 ਮਿੰਟ ਤੱਕ ਸਾਨੂੰ ਕਿਹਾ ਕਿ 5 ਮਿੰਟ ਤੱਕ ਅਸੀਂ ਬਾਹਰ ਆ ਕੇ ਤੁਹਾਡੇ ਕੋਲ ਮੈਮੋਰੰਡਮ ਲੈ ਲੈਂਦੇ ਆ ਤੇ ਅਸੀਂ 1 ਘੰਟਾ ਉੱਥੇ ਵੇਟ ਕੀਤਾ, ਐਸਡੀਐਮ ਸਾਹਿਬ ਜਿਹੜੇ ਉਹ ਬਾਹਰ ਨਹੀਂ ਆਏ। ਉਸ ਸੰਬੰਧ ਵਿੱਚ ਅਸੀਂ ਅੱਜ ਜਿਹੜਾ ਰੋਡ ਜਿਹੜਾ ਹਾਈਵੇ ਜਿਹੜਾ ਜਾਮ ਕੀਤਾ ਆ। ਸ਼੍ਰੋਮਣੀ ਅਕਾਲੀ ਦਲ ਤੇ ਕਿਸਾਨ ਮੋਰਚਾ ਜਿਹੜਾ ਸਾਡੇ ਨਾਲ ਮਿਲ ਕੇ ਅਸੀਂ ਜਿਹੜਾ ਆ।
ਹੁਣ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ, ਗੱਡੀਆਂ ਖੜ ਗਈਆਂ, ਬੱਸਾਂ ਖੜ ਗਈਆਂ, ਕਿਤੇ ਆਰਮੀ ਦੀਆਂ ਗੱਡੀਆਂ ਵੀ ਖੜੀਆਂ ਨੇ, ਇਹਦਾ ਜ਼ਿੰਮੇਵਾਰ ਕੌਣ?
ਅਸੀਂ ਲੋਕਾਂ ਦੀ ਪਰੇਸ਼ਾਨੀ ਜਿਹੜੀ ਆ, ਅਸੀਂ ਲੋਕਾਂ ਦੀ ਪਰੇਸ਼ਾਨੀ ਸਮਝਦੇ ਆ ਤੇ ਜੇ ਸਾਡੀ ਜਿਹੜੀ ਪਰੇਸ਼ਾਨੀ ਆ ਉਹ ਐਸਡੀਐਮ ਸਾਹਿਬ ਪੜ੍ਹੇ ਲਿਖੇ ਨੇ ਤੇ ਉਹਨਾਂ ਨੂੰ ਕਿਸਾਨਾਂ ਦੀ, ਗਰੀਬਾਂ ਦੀ, ਮਜ਼ਦੂਰਾਂ ਦੀ ਉਹਨਾਂ ਨੂੰ ਪਰੇਸ਼ਾਨੀ ਨਹੀਂ ਪਤਾ ਲੱਗ ਰਿਹਾ?
ਤੁਸੀਂ ਜ਼ਿੰਮੇਵਾਰ ਜਿਹੜਾ ਐਸਡੀਐਮ ਸਾਹਿਬ ਨੂੰ ਮੰਨਦੇ ਹੋ?
ਬਿਲਕੁਲ ਮੰਨਦੇ ਆ।
ਪ੍ਰਸ਼ਾਸਨ ਨੂੰ ਮੰਨਦੇ ਹੋ?
ਬਿਲਕੁਲ ਮੰਨਦੇ ਆ, ਬਿਲਕੁਲ ਮੰਨਦੇ ਆ।
ਤੇ ਹੁਣ ਇਹ ਨਲਾਇਕੀ ਜਿਹੜੀ ਆ, ਜਿਹੜਾ ਕਿਸਾਨਾਂ ਨੇ ਤਾਂ ਕਹਿ, ਨਲਾਇਕੀ ਕਿਹਦੀ ਹੈ?
ਜੇ ਮੈਮੋਰੰਡਮ ਉੱਥੇ ਲੈ ਲੈਂਦੇ, ਅਸੀਂ 1 ਘੰਟਾ ਉਹਨਾਂ ਦਾ ਵੇਟ ਕੀਤਾ, ਜੇ ਮੈਮੋਰੰਡਮ ਉੱਥੇ ਲੈ ਲੈਂਦੇ, ਸਾਨੂੰ ਕੀ ਲੋੜ ਸੀ ਇੱਥੇ ਲੋਕਾਂ ਨੂੰ ਪਰੇਸ਼ਾਨ ਕਰਨ ਦੀ? ਸਾਡਾ ਦਿਲ ਕਰਦਾ ਅਸੀਂ ਲੋਕਾਂ ਨੂੰ ਪਰੇਸ਼ਾਨ ਕਰੀਏ? ਸਾਡੀ ਮਜਬੂਰੀ ਆ। ਜੇ ਸਾਡੇ ਕੋਲ ਸਰਕਾਰ ਜਿਹੜੀ ਆ ਮੈਮੋਰੰਡਮ ਨਹੀਂ ਲੈ ਸਕਦੀ, ਜੇ ਤੁਸੀਂ ਸਾਨੂੰ ਝੋਨੇ ਦੇ ਪੈਸੇ ਨਹੀਂ ਦੇਣੇ, ਨਾ ਦੇਵੋ, ਤੁਸੀਂ ਮੈਮੋਰੰਡਮ ਤੇ ਲੈ ਲਓ। ਮੈਮੋਰੰਡਮ ਲੈਣ ਨਾਲ ਤੁਸੀਂ ਸਾਡੇ ਖਾਤੇ 'ਚ ਪੈਸੇ ਥੋੜੀ ਪਾ ਦੇਣੇ ਆ।
ਮੈਮੋਰੰਡਮ ਹੀ ਲੈਣਾ ਤੁਸੀਂ, ਮੈਮੋਰੰਡਮ ਲੈ ਲੈਂਦੇ ਸਾਡੇ ਕੋਲੋਂ, ਇਹ ਕਿੱਡੀ ਕੁ ਵੱਡੀ ਗੱਲ ਸੀ?
ਨਹੀਂ, ਸਰਕਾਰ ਐਡਵਾਂਸ ਹੋ ਸਕਦਾ ਪੈਸੇ ਪਾ ਦਿੰਦੀ।
ਸਰਕਾਰ ਨੇ ਪਹਿਲੀ ਤਰੀਕ ਨੂੰ ਸਰਕਾਰ ਨੇ ਝੋਨੇ ਦੀ ਖਰੀਦ ਸ਼ੁਰੂ ਕੀਤੀ ਸੀ ਤੇ ਕਹਿੰਦੇ ਸੀ ਪਹਿਲੀ ਤਰੀਕ ਤੋਂ ਪੈਸੇ ਜਿਹੜੇ ਆ ਪਾਣੇ ਸ਼ੁਰੂ ਕਰ ਦਾਂਗੇ। ਅੱਜ 30 ਤਰੀਕ ਹੋ ਗਈ ਆ, 30 ਤਰੀਕ ਹੋ ਗਈ ਆ। ਮੈਨੂੰ ਇੱਕ ਕਿਸਾਨ ਹੱਥ ਖੜਾ ਕਰਕੇ ਦੱਸ ਦੇ ਜਿਹਨੂੰ 2320 ਰੁਪਏ ਜਿਹੜਾ ਰੇਟ ਆ ਉਹ ਮਿਲਿਆ ਆ।
ਔਰ ਦੱਸ ਦਈਏ ਕਿ ਲਗਾਤਾਰ ਇੱਥੇ ਕਿਸਾਨਾਂ ਵੱਲੋਂ ਰੋਸ ਕੀਤਾ ਜਾ ਰਿਹਾ ਔਰ ਪੁਲਿਸ ਜਿਹੜੀ ਆ ਲਗਾਤਾਰ ਮੁਸਤੈਦ ਆ ਔਰ ਧਰਨੇ ਦੇ ਵਿੱਚ ਖੜੀ ਆ ਪੁਲਿਸ, ਔਰ ਲੋਕਾਂ ਨੂੰ ਜਿਹੜੇ ਆ ਸੇਫ ਰਸਤੇ ਜਿਹੜੇ ਦੱਸੇ ਜਾ ਰਹੇ ਆ। ਲੋਕਾਂ ਦੀ ਪਰੇਸ਼ਾਨੀ ਜਿਹੜੀ ਆ ਤੁਸੀਂ ਵੇਖ ਸਕਦੇ ਹੋ, ਕਿਸਾਨ ਬੈਠ ਗਏ ਨੇ ਧਰਨੇ ਦੇ ਉੱਤੇ ਔਰ ਦੀਨਾ ਨਗਰ ਦੇ ਉਸ ਹਾਈਵੇ ਦੇ ਉੱਤੇ ਜੋ ਦੀਨਾ ਨਗਰ ਨੂੰ ਐਂਟਰੀ ਬਣਦਾ, ਪਠਾਨਕੋਟ ਅੰਮ੍ਰਿਤਸਰ ਵਾਲਾ ਹਾਈਵੇ ਆ ਔਰ ਦੀਨਾ ਨਗਰ ਨੂੰ ਜੋ ਐਂਟਰੀ ਬਣਦਾ, ਉਸ ਹਾਈਵੇ ਦੇ ਉੱਤੇ ਆ ਰੋਡ ਜਿਹੜਾ ਜਾਮ ਕੀਤਾ ਗਿਆ ਔਰ ਲੋਕਾਂ ਵੱਲੋਂ ਮਜਬੂਰੀ ਆ ਕਿ ਬੱਸਾਂ ਜਿਹੜੀਆਂ ਬੈਰੀਕੇਡ ਟਪਾਏ ਜਾ ਰਹੇ ਆ, ਆਪਣੀਆਂ ਕਾਰਾਂ ਨੂੰ ਬੈਰੀਕੇਡ ਟਪਾਏ ਜਾ ਰਹੇ ਆ ਔਰ ਬਹੁਤ ਸਾਰੀ ਪਰੇਸ਼ਾਨੀ ਲੋਕਾਂ ਦੀ ਜਿਹੜੀ ਅੱਜ ਖੱਜਲ ਖੁਆਰੀ ਹੁੰਦੀ ਨਜ਼ਰ ਆ ਰਹੀ ਆ ਔਰ ਇਹ ਧਰਨਾ ਜਿਹੜਾ ਇੱਥੇ ਲੱਗ ਗਿਆ। ਔਰ ਐਸਐਚਓ ਸਾਹਿਬ ਵੀ ਖੜੇ ਨੇ। ਐਸਐਚਓ ਸਾਹਿਬ, ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਲੋਕਾਂ ਨੂੰ ਰਾਹ ਜਿਹੜੇ ਦੱਸੇ ਜਾ ਰਹੇ ਆ, ਲੋਕਾਂ ਦੀ ਮੁਸ਼ਕਲਾਂ ਵਧ ਗਈਆਂ।
ਉਹਨਾਂ ਦੀ ਮੁਸ਼ਕਲ ਜਿਹੜੀ ਦੂਰ ਕਰ ਰਹੇ ਆ, ਟ੍ਰੈਫਿਕ ਖੁਲਵਾ ਰਹੇ ਆ। ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਹੋ ਰਹੀ ਹੈ ਮੇਰੀ, ਇਹ ਆਪਾਂ ਜਾਮ ਹਟਵਾ ਰਹੇ ਆ, ਐਸਡੀਐਮ ਸਾਹਿਬ ਆ ਰਹੇ ਨੇ ਇੱਥੇ।
ਠੀਕ ਆ, ਦੱਸਦੇ ਆ ਕਿ ਐਸਡੀਐਮ ਸਾਹਿਬ ਪਹੁੰਚ ਰਹੇ ਆ ਔਰ ਜੋ ਐਸਐਚਓ ਸਾਹਿਬ ਦਾ ਕਹਿਣਾ ਕਿ ਲਗਾਤਾਰ ਲੋਕਾਂ ਨੂੰ ਸੇਫ ਰਸਤੇ ਉੱਤੋਂ ਮੋੜਿਆ ਜਾ ਰਿਹਾ ਔਰ ਲੋਕਾਂ ਨੂੰ ਹਦਾਇਤ ਕੀਤੀ ਜਾ ਰਹੀ ਆ ਕਿ ਇਸ ਧਰਨੇ ਦੇ ਵਿੱਚ ਜਿਹੜਾ ਵਾ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ, ਗੱਡੀਆਂ ਦੇ ਧੱਕੇ ਔਰ ਸਹੀ ਨਾ ਕਰਨ ਗੱਡੀਆਂ ਵਾਲੇ। ਔਰ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਆਪਣੇ ਤਰੀਕੇ ਨਾਲ ਕੱਢੀਆਂ ਜਾ ਰਹੀਆਂ। ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਤੁਸੀਂ ਵੇਖ ਸਕਦੇ ਹੋ ਕਿ ਗੱਡੀਆਂ ਦਾ ਰੌਲਾ ਵੀ ਬਣਦਾ ਨਜ਼ਰ ਆ ਰਿਹਾ। ਰੌਲਾ ਵੀ ਵੇਖ ਸਕਦੇ ਹੋ ਤੁਸੀਂ ਕਿ ਰੌਲਾ ਬਣਦਾ ਨਜ਼ਰ ਆ ਰਿਹਾ ਕਿ ਬਹੁਤ ਸਾਰੇ ਗੱਡੀਆਂ ਵਾਲੇ ਜ਼ਬਰਦਸਤੀ ਨਿਕਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਪ੍ਰਸ਼ਾਸਨ ਵੱਲੋਂ ਜਿਹੜੀ ਆ ਸਖਤਾਈ ਕੀਤੀ ਜਾ ਰਹੀ ਆ। ਔਰ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਕਿ ਸਾਰੀਆਂ ਗੱਡੀਆਂ ਵਾਪਸ ਹੁੰਦੀਆਂ ਨਜ਼ਰ ਆ ਰਹੀਆਂ ਨੇ। ਹਰ ਗੱਡੀ ਜਿਹੜੀ ਆ ਆਪਣੇ ਰਸਤੇ ਤੋਂ ਭਟਕਦੀ ਨਜ਼ਰ ਆ ਰਹੀ ਆ, ਹਰ ਗੱਡੀ ਜਿਹੜੀ ਆ ਰਿਵਰਸ ਹੁੰਦੀ ਨਜ਼ਰ ਆ ਰਹੀ ਆ। ਬਹੁਤ ਸਾਰੇ ਲੋਕਾਂ ਦੀਆਂ ਪਰੇਸ਼ਾਨੀਆਂ ਨੇ। ਹਾਂਜੀ, ਕਿੱਥੇ ਜਾ ਰਹੇ ਹੋ ਜੀ?
ਸਰਸਾ ਜੀ, ਸਰਸਾ।
ਜਾ ਰਹੇ ਹੋ?
ਸਰਸਾ, ਸਰਸਾ, ਹਰਿਆਣਾ।
ਹਰਿਆਣਾ ਜਾ ਰਹੇ ਹੋ। ਇਹ ਦੀਨਾ ਨਗਰ ਆ ਜੀ, ਇੱਕ ਗੇੜ ਹੋਰ ਦੇ ਕੇ ਆਓ। ਪਠਾਨਕੋਟ ਤੱਕ ਦੁਬਾਰਾ ਰੋਡ ਹਾਈਵੇ ਜਿਹੜਾ ਨਾ, ਇਹ ਥੋੜਾ ਸਮਾਂ ਤੁਹਾਨੂੰ ਵੇਟਿੰਗ ਆ, ਪਤਾ ਨਹੀਂ ਕਿੰਨਾ ਸਮਾਂ ਧਰਨਾ ਰਹਿੰਦਾ।
ਕੀ ਕਰੀਏ ਜੀ, ਹੁਣ ਦੱਸੋ, ਬਹੁਤ ਪਰੇਸ਼ਾਨੀ ਚੱਲ ਰਹੀ ਹੈ ਜੀ।
ਔਰ ਦੱਸ ਦਈਏ ਕਿ ਲੋਕ ਵੀ ਕਿਤੇ ਨਾ ਕਿਤੇ ਮਜਬੂਰੀ ਸਮਝਦੇ ਆ, ਕਿਸਾਨਾਂ ਦੀਆਂ ਪਰੇਸ਼ਾਨੀਆਂ ਸਮਝਦੇ ਆ ਔਰ ਬਹੁਤ ਸਾਰੀਆਂ ਪਰੇਸ਼ਾਨੀਆਂ ਕਿਸਾਨਾਂ ਦੀਆਂ ਔਰ ਬਹੁਤ ਸਾਰੇ ਗੱਡੀਆਂ ਵਾਲੇ ਜਿਹੜੇ ਆ ਵਾਪਸ ਹੁੰਦੇ ਨਜ਼ਰ ਆ ਰਹੇ ਨੇ ਔਰ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਵਾਪਸ ਜਾ ਰਹੀਆਂ ਨੇ ਔਰ ਪੁਲਿਸ ਲਗਾਤਾਰ ਕਿਸਾਨਾਂ ਦਾ ਜਿਹੜਾ ਔਰ ਐਸਡੀਐਮ ਸਾਹਿਬ ਦੇ ਜੋ ਰੀਡਰ ਸਾਹਿਬ ਨੇ ਵੀ ਪਹੁੰਚੇ ਨੇ ਔਰ ਐਸਡੀਐਮ ਸਾਹਿਬ ਪਹੁੰਚੇ ਜਾਂ ਨਹੀਂ ਪਹੁੰਚੇ, ਤਹਿਸੀਲਦਾਰ ਸਾਹਿਬ ਆਏ ਨੇ ਔਰ ਗੱਲ ਕਰਦੇ ਆ, ਤਹਿਸੀਲਦਾਰ ਸਾਹਿਬ ਇੱਥੇ ਪਹੁੰਚੇ ਆ ਔਰ ਤਹਿਸੀਲਦਾਰ ਸਾਹਿਬ ਵੀ ਇੱਥੇ ਪਹੁੰਚੇ ਨੇ। ਗੱਲਬਾਤ ਸਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਧਰ ਹੋ ਕੇ ਤਸਵੀਰਾਂ ਜਿਹੜੀਆਂ ਕਵਰ ਕੀਤੀਆਂ ਜਾਣ ਔਰ ਤਹਿਸੀਲਦਾਰ ਸਾਹਿਬ ਇੱਥੇ ਪਹੁੰਚੇ ਔਰ ਐਸਡੀਐਮ ਸਾਹਿਬ ਖੁਦ ਆਏ ਜਾਂ ਨਹੀਂ ਆਏ, ਕੀ ਮਜਬੂਰੀ ਹੋ ਸਕਦੀ ਹੈ ਉਹਨਾਂ ਦੀ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਮੈਂ ਭਰਾ ਨੂੰ ਕਹਾਂਗਾ ਥੋੜਾ ਸਾਈਡ ਤੇ ਹੋ ਕੇ, ਭਾਜੀ ਸਾਈਡ ਤੇ ਹੋ ਕੇ।
ਹਾਂਜੀ, ਹਾਂਜੀ।
ਵਰਕਰ ਬੈਠੇ ਆ, ਉਹ ਤੁਹਾਨੂੰ ਮੰਗ ਪੱਤਰ ਦੇਣ ਆਏ ਆ, ਤੁਸੀਂ ਮੰਗ ਪੱਤਰ ਲਵੋ। ਉਹ ਮੰਗ ਪੱਤਰ ਲੈਣ ਤੋਂ ਇਨਕਾਰੀ ਨੇ ਔਰ ਸਪੀਕਰ ਦੇ ਔਨ ਸਪੀਕਰ ਤੇ ਗੱਲ ਕਹੀ, ਉਹਦੀ ਰਿਕਾਰਡਿੰਗ ਸਾਡੇ ਕੋਲ।
ਕੀ ਕਹਿੰਦੇ ਆ?
ਆਈ ਨਹੀਂ ਮੈਂ ਉਹਨਾਂ ਕੋਲ ਸਮਝ।
ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਕਿਤੇ ਨਾ ਕਿਤੇ ਜਾ ਕੇ ਤਹਿਸੀਲਦਾਰ ਸਾਹਿਬ ਪਹੁੰਚੇ ਨੇ, ਨਾਇਬ ਸਾਹਿਬ ਪਹੁੰਚੇ ਨੇ। ਨਾਇਬ ਸਾਹਿਬ ਦੇ ਵੱਲੋਂ ਜੋ ਅੱਗੇ ਫੈਸਲਾ ਲਿਆ ਜਾਂਦਾ ਹੈ, ਉਹ ਵੀ ਵੇਖ ਦੱਸਦੇ ਆ ਤੁਹਾਨੂੰ। ਔਰ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ ਤੁਹਾਡੇ ਨਾਲ। ਔਰ ਦੀਨਾ ਨਗਰ ਦੇ ਉਸ ਰੋਡ ਤੇ ਚੌਂਕ ਦੇ ਵਿੱਚ, ਜਿਸ ਚੌਂਕ ਨੂੰ ਧਰਨਿਆਂ ਵਾਲੇ ਚੌਂਕ ਦਾ ਨਾਂ ਦਿੱਤਾ ਜਾ ਰਿਹਾ। ਔਰ ਦੱਸ ਦਈਏ ਕਿ ਜੇ ਗੁਰਦਾਸਪੁਰ ਦੇ ਵਿੱਚ ਇੱਕ ਚੌਂਕ ਬਣ ਗਿਆ ਕਿ ਜਿੱਥੇ ਧਰਨੇ ਲੱਗਦੇ ਆ, ਔਰ ਦੀਨਾ ਨਗਰ ਦਾ ਵੀ ਇਹ ਚੌਂਕ ਜਿਹੜਾ ਹੈ ਧਰਨਿਆਂ ਵਾਲੇ ਚੌਂਕ ਦੇ ਨਾਲ ਫੇਮਸ ਹੈ। ਔਰ ਸਪੀਕਰ ਲੱਗ ਗਏ ਨੇ, ਦਰੀਆਂ ਵਿਛ ਗਈਆਂ ਨੇ ਔਰ ਲਗਾਤਾਰ ਕਿਸਾਨਾਂ ਵੱਲੋਂ ਜਿਹੜੇ ਆ ਰੋਸ ਕੀਤੇ ਜਾ ਰਹੇ ਆ। ਔਰ ਦੱਸ ਦਈਏ ਕਿ ਤਹਿਸੀਲਦਾਰ ਸਾਹਿਬ ਕੀ ਕਹਿੰਦੇ ਆ, ਹੁਣ ਤਹਿਸੀਲਦਾਰ ਸਾਹਿਬ ਦੇ ਵੀ ਬਿਆਨ ਜਿਹੜੇ ਉਹ ਵੀ ਲੈਂਦੇ ਆ ਔਰ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।